ਓ ਬੱਲੇ ਬੱਲੇ ਵੀ ਮਿਲ ਕੇ ਖਚਾਈਏ ਫੋਟੋ।
ਲਗਾਤਾਰ ਸ਼ਹਿਰ ਦੇ ਅੰਦਰ ਵੱਡੀ ਆਵਾਜ਼ ਹੈ ਜਿਹੜੀ ਇਹ ਉੱਠ ਰਹੀ ਸੀ ਕਿ ਨਾਭਾ ਦੀ ਸਿਆਸਤ ਦੇ ਅੰਦਰ ਵੱਡਾ ਫੇਰ ਬਦਲ ਹੈ ਜਿਹੜਾ ਹੋ ਸਕਦਾ ਹੈ। ਉਹ ਦਿਨ ਅੱਜ ਦੇਖਣ ਨੂੰ ਮਿਲ ਰਿਹਾ ਹੈ। ਵੱਡਾ ਫੇਰ ਬਦਲ ਜਿਹੜਾ ਨਾਭਾ ਸਿਆਸਤ 'ਚ ਹੋਇਆ, ਗਿਆਰਾਂ ਕੌਂਸਲਰਾਂ ਵੱਲੋਂ ਆਪਣਾ ਅਸਤੀਫਾ ਜਿਹੜਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਹੋਣਾਂ ਨੂੰ ਸੌਂਪਿਆ ਗਿਆ, ਪਰ ਐਮਐਲਏ ਮੁਤਾਬਕ ਉਸ ਅਸਤੀਫੇ ਦੇ ਵਿੱਚ ਇੱਕ ਅੱਖਰ ਲਿਖਿਆ ਹੋਇਆ ਕਿ ਜੇਕਰ ਪੰਕਜ ਪੱਪੂ ਦੀ ਪਤੇ ਜਿਹੜੇ ਧਰਮ ਪਤਨੀ ਨੇ ਸੁਜਾਤਾ ਚਾਵਲਾ, ਜੇਕਰ ਉਹਨਾਂ ਦਾ ਅਸਤੀਫਾ ਐਮਐਲਏ ਸਾਹਿਬ ਉਜਾਗਰ ਕਰ ਦਿੰਦੇ ਨੇ ਤਾਂ ਉਹਨਾਂ ਦੇ ਅਸਤੀਫੇ ਨੇ ਜਿਹੜੇ ਮਨਜ਼ੂਰ ਨਾ ਕੀਤੇ ਜਾਣ, ਨਾ ਮੰਨਿਆ ਜਾਵੇ ਕਿ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ। ਇਸ ਸੰਬੰਧੀ ਪੂਰੀ ਗੱਲਬਾਤ ਗੁਰਦੇਵ ਸਿੰਘ ਦੇਵਮਾਨ ਐਮਐਲਏ ਹੋਣਾਂ ਨਾਲ ਕਰਾਂਗੇ ਕਿ ਅਸਲੀ ਗੱਲਬਾਤ ਕੀ ਹੈ, ਕਿਵੇਂ ਅੱਜ ਦੋ ਬਦਲਾਅ ਨੇ ਜਿਹੜੇ ਵੱਡੇ ਹੋਏ ਨੇ। ਗਿਆਰਾਂ ਕੌਂਸਲਰਾਂ ਵੱਲੋਂ ਅਸਤੀਫਾ ਦਿੱਤਾ ਗਿਆ, ਅ, ਜਸਦੀਪ ਸਿੰਘ ਖੰਨਾ ਜੋ ਮੀਤ ਪ੍ਰਧਾਨ ਸੀ ਉਹਨਾਂ ਨੂੰ ਪ੍ਰਧਾਨ ਥਾਪ ਦਿੱਤਾ ਗਿਆ ਔਰ ਬੀਬਾ ਅਮਰਜੀਤ ਕੌਰ ਸਾਹਨੀ ਜੋ ਸੀਨੀਅਰ ਮੀਤ ਪ੍ਰਧਾਨ ਸੀ, ਉਹ ਕਿਵੇਂ ਆਪਣਾ ਅਹੁਦਾ ਛੱਡ ਗਏ? ਐਮਐਲਏ ਸਾਹਿਬ ਨਾਲ ਖੁੱਲ੍ਹ ਕੇ ਗੱਲਬਾਤ ਕਰਾਂਗੇ। ਵਿਧਾਇਕ ਸਾਹਿਬ, ਅੱਜ ਵੱਡਾ ਫੇਰ ਬਦਲ ਸਿਆਸਤ 'ਚ ਹੋਇਆ, ਵੱਡੀ ਗੱਲਬਾਤ ਸ਼ਹਿਰ ਚੱਲ ਸੀ, ਧਮਾਕਾ ਹੋਊਗਾ ਜੀ ਸਿਆਸਤ 'ਚ, ਨਾਭੇ 'ਚ ਬਦਲਾਅ ਆਊਗਾ। ਕਿਵੇਂ ਦੇਖਦੇ ਹੋ, ਗਿਆਰਾਂ ਕੌਂਸਲ ਅਸਤੀਫਾ ਦੇ ਗਏ ਤੁਹਾਨੂੰ, ਤੁਸੀਂ ਖੰਨਾ ਜੀ ਦੇ ਬੇਟੇ ਨੂੰ ਪ੍ਰਧਾਨ ਬਣਾਤਾ ਔਰ ਅਮਰਜੀਤ ਕੌਰ ਸਾਹਨੀ ਵੀ ਆਪਣੇ ਅਹੁਦਾ ਨੂੰ ਛੱਡ ਕੇ ਚਲੇ ਗਏ ਅੱਜ।
ਅ, ਬਿਲਕੁਲ ਜੀ, ਅ, ਤਕਰੀਬਨ ਪਿਛਲੇ ਦੋ ਢਾਈ ਮਹੀਨਿਆਂ ਦਾ ਜਿਹੜਾ ਘਟਨਾਕ੍ਰਮ ਚੱਲਿਆ ਨਾਭਾ ਦੇ ਵਿੱਚ, ਇੱਕ ਐਲੀਗੇਸ਼ਨ ਲੱਗਿਆ ਸੀਗਾ ਕਿ ਟਰੱਕ ਅ, ਟਰਾਲੀਆਂ ਚੋਰੀ ਦਾ ਮਾਮਲਾ, ਉਹ ਪਰਚਾ ਦਰਜ ਹੋ ਗਿਆ, ਕੋਰਟ ਦੇ ਵਿੱਚ ਚੱਲ ਰਿਹਾ ਜੀ। ਤੇ ਮੰਗ ਕੀਤੀ ਸੀ ਕੌਂਸਲਰਾਂ ਨੇ ਕਿ ਜੀ ਕੁਝ ਕੌਂਸਲਰਾਂ ਨੇ ਤੇ ਕਿ ਜੀ ਬੇਭਰੋਸਗੀ ਦਾ ਮਤਾ ਲਿਆਂਦਾ ਕਿ ਇਹਨੂੰ ਹਟਾਇਆ ਜਾਵੇ, ਤਾਂ ਉਹਨਾਂ ਨੂੰ ਮੈਂ ਛੁੱਟੀ ਤੇ ਭੇਜਤਾ। ਤਾਂ ਪਿਛਲੇ ਐਂ ਸਮਝ ਲਓ ਕਿ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਉਹਨਾਂ ਦਾ ਅਸਤੀਫਾ ਜਿਹੜਾ ਜੀ ਉਹ ਮੇਰੇ ਕੋਲੇ ਆ ਗਿਆ ਸੀਗਾ। ਸੋਲਾਂ ਨੂੰ ਧਰਨਾ ਸੀਗਾ ਜੀ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਸੀਨੀਅਰ ਮੀਤ ਪ੍ਰਧਾਨ ਸੀ ਬੀਬੀ ਅਮਰਜੀਤ ਕੌਰ ਸਾਹਨੀ, ਉਹਨਾਂ ਨੂੰ ਅਸੀਂ ਐਕਟਿਵ ਪ੍ਰਧਾਨ ਬਣਾਤਾ। ਦੋ ਸਾਲ ਉਹਨਾਂ ਨੇ ਸੇਵਾ ਕੀਤੀ। ਅੱਜ ਦੋ ਮਹੀਨੇ ਬਾਅਦ ਜਸਦੀਪ ਸਿੰਘ ਖੰਨਾ ਜਿਹੜੇ ਕਿ ਮੀਤ ਪ੍ਰਧਾਨ ਸੀ, ਠੀਕ ਹੈ ਜੀ, ਉਹਨਾਂ ਨੂੰ ਉਹਨਾਂ ਨੂੰ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ। ਮਕਸਦ ਹੈ ਕਿ ਨਾਭਾ ਸਾਫ਼ ਸੁਥਰਾ ਰਹੇ। ਨਾਭੇ ਲਈ ਅਸੀਂ ਬੜੀ ਮਿਹਨਤ ਕੀਤੀ ਹੈ ਕਿ ਨਾਭੇ ਦੇ ਵਿੱਚ ਇੱਕ ਡੇਢ ਦੋ ਮਹੀਨੇ ਬਾਅਦ ਇਲੈਕਸ਼ਨ ਹੋਣੀ ਹੈ। ਤੇ ਅੱਜ ਕੁਝ ਭਰਾ ਸਾਡੇ ਜਿਹੜੇ ਮੇਰੇ ਨਾਮ ਤੇ ਅਸਤੀਫਾ ਦੇ ਗਏ ਸੀ, ਉਹ ਕਹਿੰਦੇ ਜਾਂ ਤਾਂ ਅਸਤੀਫਾ ਅ, ਉਹਦਾ ਲਓ ਪ੍ਰਧਾਨ ਦਾ, ਜ- ਨਹੀਂ ਜਾਂ
ਨਵੇਂ ਕਰ ਰਹੇ ਉਹਦੇ ਵਿੱਚ ਐਮਐਲਏ ਸਾਹਿਬ ਖੁੱਲ੍ਹ ਕੇ ਦੱਸੋ ਲਿਖਿਆ ਕੀ ਹੋਇਆ?
ਉਹ 'ਚ ਲਿਖਿਆ ਜੀ ਕਿ ਅਸੀਂ ਅਸਤੀਫਾ ਦੇ ਰਹੇ ਹਾਂ ਜਾਂ ਜਾਂ ਉਹਨਾਂ ਨੂੰ ਉਹਨਾਂ ਦਾ ਅਸਤੀਫਾ ਲਿਆ ਜਾਵੇ, ਅਗਰ ਅਗਰ ਨਹੀਂ ਅਸਤੀਫਾ ਆਉਂਦਾ ਤਾਂ ਫਿਰ ਸਾਡਾ ਮਨਜ਼ੂਰ ਕੀਤਾ ਜਾਵੇ, ਮੇਰੇ ਨਾਂ ਤੇ ਹੈ ਜੀ।
ਹੂੰ ਸੁਜਾਤਾ ਚਾਵਲਾ ਦਾ। ਹਾਂ,
ਕਾਨੂੰਨੀ ਤੌਰ ਤੇ ਦੇਖਿਆ ਜਾਵੇ ਤਾਂ ਅਸਤੀਫਾ ਜਿਹੜਾ ਲੀਗਲੀ ਤੌਰ ਤੇ ਈਓ ਜਾਂ ਏਡੀਸੀ ਸਾਹਿਬ ਕੋਲੇ ਜਿਹੜਾ ਜੀ ਹੁੰਦਾ, ਠੀਕ ਹੈ ਜੀ। ਤੇ ਚਲੋ ਠੀਕ ਹੈ, ਕੋਈ ਗੱਲ
ਨਹੀਂ, ਤੁਸੀਂ ਕੀ ਮੰਨਦੇ ਹੋ, ਤੁਹਾਨੂੰ ਦਬਕਾ ਮਾਰਿਆ ਇਹ?
ਨਹੀਂ। ਨਹੀਂ, ਦਬਕਾ ਤੱਕ ਮੈਂ ਵੀ ਪੋਲੀਟੀਕਲ ਸਾਇੰਸ ਦੀ ਮੈਂ ਵੀ ਪੋਲੀਟੀਕਲ ਸਾਇੰਸ ਦੀ ਪੀਐਚਡੀ ਕਰ ਰਿਹਾ, ਮੈਨੂੰ ਵੀ ਪਤਾ ਸਾਰਾ ਕੁਝ।
ਸਿਆਸੀ ਦਬਕਾ ਹੈ। ਹਾਂ ਹੂੰ
ਭੱਟੀ ਸਾਹਿਬ ਫਿਰ ਵੀ ਜ਼ਿਆਦਾ ਤੇਜ਼ ਹੋ ਜਾਂਦੇ ਨੇ, ਉਹਨਾਂ ਨੂੰ ਵੀ ਮੈਨੂੰ ਨੌਲੇਜ ਬਹੁਤ ਹੈ।
ਹੂੰ
ਕਹਿਣ ਦਾ ਮਤਲਬ ਇਹ ਆ, ਮੈਂ ਕਮਿਟਡ ਹਾਂ ਜੀ ਨਾਭਾ ਸ਼ਹਿਰ ਲਈ।
ਹੂੰ
ਨਾਭਾ ਸ਼ਹਿਰ ਨੇ ਮੈਨੂੰ ਵੋਟਾਂ ਪਾ ਕੇ, ਜਦੋਂ ਬਾਈ ਦੀ ਇਲੈਕਸ਼ਨ ਹੋਈ ਹੈ ਉਦੋਂ ਮੇਰੇ ਨਾਲ ਕਿਹੜਾ ਐਮਸੀ ਸੀਗਾ ਜੀ? ਉਦੋਂ ਨਾਲ ਕੋਈ ਵੀ ਨਹੀਂ ਸੀਗਾ, ਸਿਰਫ ਪੱਪੂ ਪੰਕਜ ਤੇ ਸੁਜਾਤਾ ਚਾਵਲਾ ਸੀਗੇ ਜੀ, ਜਿਹੜੇ ਚੁਣੇ ਹੋਏ ਨੁਮਾਇੰਦੇ ਸੀ।
ਹੂੰ ਹੂੰ
ਸੁਜਾਤਾ ਚਾਵਲਾ, ਹੋਰ ਤਾਂ ਕੋਈ ਸੀਗਾ ਨਹੀਂ। ਮੈਂ ਸਭ ਨੂੰ ਹੱਥ ਜੋੜੇ, ਭਾਈ ਮੇਰਾ ਸਾਥ ਦਿਓ।
ਹੂੰ
ਕਹਿੰਦੇ ਨਹੀਂ ਜੀ ਨਹੀਂ, ਕਾਂਗਰਸ ਆਊਗੀ, ਆ ਹੋਊਗੀ, ਪਰ ਨਾਭਾ ਸੰਗਤ ਨੇ ਇਤਿਹਾਸ ਰਚਤਾ। ਜਦੋਂ ਮੈਂ ਐਮਐਲਏ ਬਣ ਗਿਆ, ਸਰਕਾਰ ਬਣ ਗਈ, ਫਿਰ ਸਾਰੇ ਹੀ ਆ ਗਏ। ਬੇਸਿਕਲੀ ਇਹਨਾਂ 'ਚ ਦੇਖਿਆ ਜਾਵੇ ਸਾਡਾ ਕੋਈ ਵੀ ਨਹੀਂ ਜੀ, ਉਹ ਤਾਂ ਬਾਅਦ ਦੇ ਵਿੱਚ ਬਾਹਰੋਂ ਆਏ ਹੋਏ ਨੇ ਸਾਰੇ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀਗੇ, ਠੀਕ ਹੈ ਜੀ।
ਸਾਰੇ ਬਾਹਰੋਂ ਆਏ ਹੋਏ ਨੇ।
ਤੇ ਉਹਦੇ 'ਚ ਕੀ ਹੈ ਕਿ ਉਹਨਾਂ ਦਾ ਇਹ ਜਿਹੜਾ ਸੀਗਾ ਕਿ ਅਸਤੀਫਾ ਲਿਆ ਜਾਵੇ, ਕਿਸਾਨਾਂ ਦੀ ਭਾਵਨਾ ਨੂੰ ਦੇਖਦੇ ਮੈਂ ਵੀ ਰਿਗਾਰਡ ਕਰਦਾ ਕਿਸਾਨਾਂ ਦਾ ਜੀ, ਕਿ ਨਾਭਾ ਸੰਗਤ ਦੀ ਭਾਵਨਾ ਮੈਂ ਵੀ ਰਿਗਾਰਡ ਕਰਦਾ ਜੀ। ਤੇ ਨਾਭੇ ਦਾ ਕੋਈ ਕੰਮ ਨਾ ਕੋਈ ਹੋਵੇ, ਪਰੇਸ਼ਾਨ ਨਹੀਂ ਨਾ ਹੋਵੇ, ਨਾਭੇ ਦੇ ਵਿੱਚ ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਨਾ ਬਣੇ ਕਿ ਕ- ਕੂੜੇ ਦੇ ਦੁਬਾਰਾ ਢੇਰ ਲੱਗਣ। ਅਸੀਂ ਕਿੰਨੇ ਸੱਤਰ ਸਾਲ ਪੁਰਾਣੇ ਡੰਪ ਚੱਕਦੇ ਸੀ ਨਾਭਾ ਦੇ ਵਿੱਚ, ਉਹ ਇਸ ਚੀਜ਼ ਦਾ ਜ਼ਿਕਰ ਨਹੀਂ ਕਰਦੇ। ਤੇ ਉਹ ਹਾਊਸ ਟੈਕਸ, ਬਿਲਡਿੰਗ ਟੈਕਸ ਦੇ ਵਿੱਚ ਨਾਭਾ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਨੰਬਰ ਵਨ ਆ ਰਿਹਾ ਪੰਜਾਬ ਦੇ ਵਿੱਚ। ਇਹ ਵੱਡੀਆਂ ਪ੍ਰਾਪਤੀਆਂ ਰਹੀਆਂ ਨੇ ਸੁਜਾਤਾ ਚਾਵਲਾ ਦੇ ਕੰਮ ਦੇ ਦਰਮਿਆਨ। ਸੁਜਾਤਾ ਚਾਵਲਾ ਤੇ ਕੋਈ ਐਲੀਗੇਸ਼ਨ ਹੈ ਹੀ ਨਹੀਂ ਜੀ। ਪੱਪੂ ਪੰਕਜ ਤੇ ਲੱਗਿਆ ਸੀ ਕੋਰਟ 'ਚ, ਕੋਰਟ ਫੈਸਲਾ ਕਰੂਗੀ ਜੇ ਉਹ ਸਹੀ ਹੈ ਕਿ ਗਲਤ ਆ, ਉਹਦੇ ਵਿੱਚ ਤਾਂ ਕਿਸੇ ਇੰਟਰਫੇਰੈਂਸ ਹੈ ਨਹੀਂ ਜੀ। ਤੇ ਕੁਛ ਕੁ ਐਂ ਸਮਝ ਲਓ ਪਿੱਛੋਂ ਦੂਜੀਆਂ ਪਾਰਟੀਆਂ ਥੋੜ੍ਹੀ ਜਿਹੀ ਗੇਮ ਘੁਮਾਉਣ ਦੀ ਕੋਸ਼ਿਸ਼ ਕੀਤੀ ਸੀਗੀ ਵੀ ਆਪਾਂ ਇਹਨਾਂ ਦਾ ਅਸਤੀਫਾ ਲੈ ਕੇ ਆਪਾਂ ਲੈ ਦੇ ਕੇ ਉਧਰ ਉਧਰ ਆਪਾਂ ਆਪਣਾ ਕੋਈ ਪ੍ਰਧਾਨ ਬਣਾ ਲਾਂਗੇ, ਪਰ ਉਹ ਚੱਲੀ ਨਹੀਂ ਸਕੀਮ ਜੀ। ਸਰਕਾਰ ਆਮ ਆਦਮੀ ਪਾਰਟੀ ਦੀ, ਐਮ ਐਲ ਏ ਮੈਂ ਜੀ ਇੱਥੋਂ। ਇਹ ਅਸੀਂ ਦੇਖਣਾ ਕਿ ਆਪਾਂ ਸ਼ਹਿਰ ਨੂੰ ਕਿਵੇਂ ਚਲਾਉਣਾ, ਆਪਣੇ ਸਿਸਟਮ ਨੂੰ ਕਿਵੇਂ ਚਲਾਉਣਾ ਜੀ। ਇਹ ਐਂ ਕਿਸੇ ਦੇ ਕਹਿਣ ਮੁਤਾਬਕ ਥੋੜਾ ਸਿਸਟਮ ਚੱਲਦਾ, ਠੀਕ ਹੈ। ਸੋ ਇਹ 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 ਜਿਹੜੀ ਸਾਰੀ ਗੱਲਬਾਤ ਹੋਈ ਅੱਜ, ਇਹਦੇ ਵਿੱਚ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਸਾਰੇ ਜਿਹੜੇ ਐਮ ਸੀ ਭਰਾ ਨੇ ਸਾਡੇ, ਠੀਕ ਹੈ ਜੀ, ਠੀਕ ਹੈ, ਆਪਣੇ ਨੇ ਸਾਰੇ, ਉਹਨਾਂ ਨੇ ਕਹਿਤਾ ਵੀ ਅਸਤੀਫਾ ਦਿਓ
ਤੁਸੀਂ ਕਿਹਾ ਮੈਂ ਵੀ ਪੀ ਐਚ ਡੀ ਕੀਤੀ ਹੋਈ ਹੈ ਐਜ਼ ਏ ਲਾ।
ਜੀ।
ਹੁਣ ਉਹ ਗਿਆਰਾਂ ਬੰਦੇ ਜਿਹੜੇ ਤੁਹਾਨੂੰ ਕੌਂਸਲਰ ਅਸਤੀਫਾ ਦੇ ਕੇ ਗਏ ਨੇ, ਉਹ ਨਗਰ ਕੌਂਸਲ ਦੀ ਮੀਟਿੰਗ 'ਚ ਜਾਂ ਹੋਰ ਕਾਰਜ ਕਰ ਜਾ ਸਕਦੇ ਨੇ?
ਉਹ ਤਾਂ ਮੇਰੀ ਜੇਬ 'ਚ ਹੈ ਜੀ, ਜਾਂ ਤਾਂ ਚਾਵਲਾ ਦਾ ਅਸਤੀਫਾ ਵੀ ਮੇਰੀ ਜੇਬ 'ਚ ਹੈ ਜੀ, ਸਾਰਾ ਕੁਝ ਮੈਨੂੰ ਫੜਾ ਗਏ ਜੀ।
ਹਾਂ,
ਉਹ ਤਾਂ ਬਾਹਰੋਂ ਬਾਹਰ।
ਤੁਹਾਡੇ ਕੋਲ ਇਹਦਾ ਮਤਲਬ ਤਿੰਨ ਕਾਗਜ਼ ਜੇਬ 'ਚ ਹੋ ਗਏ, ਇੱਕ ਸੁਜਾਤਾ ਚਾਵਲਾ ਵਾਲਾ, ਇੱਕ ਗਿਆਰਾਂ ਕੌਂਸਲਰਾਂ ਦਾ, ਇੱਕ ਸਾਨੀ ਸਾਹਿਬ ਵਾਲਾ।
ਨਹੀਂ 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 ਉਹਦੇ 'ਚ ਉਹ ਤਾਂ ਦੇਤਾ ਜੀ, ਹੁਣ ਸੰਨੀ ਸਾਹਿਬ ਵਾਲਾ ਤਾਂ ਦੇਤਾ ਜੀ ਕੰਮ, ਹਨਾ।
ਹੂੰ ਅੱਛਾ।
ਉਹ ਇਹ ਬੇਟਾ ਆਹ ਬਣ ਗਿਆ, ਜਸਦੀਪ ਖੰਨਾ ਬਣ ਗਏ ਨੇ।
ਹੂੰ
ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰੀਆਂ ਜਿਹੜੀਆਂ ਨਾ ਗੱਲਾਂ ਨਾਭੇ ਦੀ ਜਿਹੜੀ ਪ੍ਰਧਾਨਗੀ ਹੈ ਉਹਨੂੰ ਲੈ ਕੇ ਗੇਮਾਂ ਘੁਮਾਈਆਂ ਜਾ ਰਹੀਆਂ ਸੀਗੀਆਂ। ਮੈਂ ਤਾਂ ਹੁਣ ਸਰਕਾਰ ਤਾਂ
ਕੀ ਚਿਪਕਿਆ ਪਿਆ ਕੁਰਸੀ ਨਾਲ ਇੰਨਾ ਮੋਟਾ ਵੀ ਬੜਾ ਗਾਹ ਪੈਂਦਾ ਕੁਰਸੀ ਨੂੰ ਲੈ ਕੇ।
ਕੁਰਸੀ ਨਾਲ ਤਾਂ ਨਾ ਜਿਹੜੀਆਂ, ਹਾਂ ਹੁਣ ਆਏ ਤੁਸੀਂ ਪੁਆਇੰਟ ਤੇ, ਇਹ ਕਈ ਕੌਂਸਲਰ ਜਿਹੜੇ ਕਾਂਗਰਸ ਚੋਂ ਆਏ ਹੋਏ ਕਹਿੰਦੇ ਵੀ ਜਦੋਂ ਸ਼ੈਂਟੀ ਪ੍ਰਧਾਨ ਹੁੰਦਾ ਸੀ ਸਾਡੀ ਸਾਨੂੰ ਮਿੱਠਾ ਬਹੁਤ ਤੇਜ਼ ਰੱਖਦਾ ਸੀ, ਵੀ ਤੁਸੀਂ ਕੁਝ ਵੀ ਨਹੀਂ ਕਰਦੇ ਜੀ,
ਹਾਂ। ਹੂੰ ਨਾਭੇ ਮਿੱਠਾ ਤੇਜ ਦਾ ਕੋਡ ਵਰਡ ਭ੍ਰਿਸ਼ਟਾਚਾਰ ਹੈ।
ਤੁਸੀਂ ਉਹ ਚਲਾਇਆ ਸਾਰਾ ਨੇ, ਠੀਕ ਹੈ, ਭ੍ਰਿਸ਼ਟਾਚਾਰ।
ਹਾਂ ਹਾਂ।
ਇਹਦਾ ਮਤਲਬ ਵੀ ਉਹ ਅਸੀਂ ਕਿਹਾ ਵੀ ਅਸੀਂ ਤਾਂ ਸਾਡੇ ਤਾਂ ਅਸੀਂ ਤਾਂ ਚੱਲਣ ਨਹੀਂ ਦੇਣਾ ਜੀ, ਅਸੀਂ ਤਾਂ ਚੱਲ ਨਹੀਂ, ਅਸੀਂ ਮੈਂ ਤਾਂ ਖਿਲਾਫ ਹੈ ਇਸ ਚੀਜ਼ ਦੇ ਜੀ।
ਹੂੰ ਮਤਲਬ ਕਿ ਤੁਸੀਂ ਮਿੱਠਾ ਤੇਜ ਨਹੀਂ ਕਰਦੇ। ਠੀਕ ਹੈ।
ਮੈਂ ਤਾਂ ਮੈਂ ਤਾਂ ਅੱਜ ਵੀ ਕਹਿੰਦਾ, ਅਗਰ ਨਾਭਾ ਦੇ ਵਿੱਚ ਕੋਈ ਨਕਸ਼ੇ ਦੇ ਪੈਸੇ ਲੈਂਦਾ, ਅਗਰ ਨਾਭਾ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਕਰਦਾ, ਔਰ ਜਿਹੜੇ ਜਿਹੜੇ ਭਰਾ ਸਾਡੇ ਜਿਹੜੇ ਕੌਂਸਲਰ ਨੇ ਜੀ, ਮੇਰੇ ਮੇਰੇ ਕੋਲੇ ਕਈ ਚੀਜ਼ਾਂ ਐਸੀਆਂ ਆਈਆਂ, ਮੈਂ ਉਹਨੂੰ ਤਫਤੀਸ਼ ਕਰੂੰਗਾ ਕਿ ਉਹਨਾਂ ਦੇ ਕਈ ਦੋਸਤ ਮਿੱਤਰ ਜਿਹੜੇ ਆ ਉਹ ਨਜਾਇਜ਼ ਕਬਜ਼ੇ ਬਣਾ ਕੇ ਜਾਂ ਬਿਨਾਂ ਨਕਸ਼ੇ ਤੋਂ ਵੱਡੇ ਵੱਡੇ ਕੋਠੀਆਂ ਜਾਂ ਬਿਜ਼ਨਸ ਬਣਾਈ ਬੈਠੇ ਨੇ ਜੀ, ਹੈ ਨਾ।
ਹੂੰ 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 ਹੂੰ
ਕਿਤੇ ਨਾ ਦੇਵ ਮਾਨ ਤਾਂ ਕਿਰਾਏ ਤੇ ਰਹਿੰਦਾ ਜੀ ਬਤੌਰ ਐਮ ਐਲ ਏ, ਮੇਰੇ ਕੋਲ ਤਾਂ ਚੀਚੀ ਜਿੰਨੀ ਵੀ ਜਗ੍ਹਾ ਨਹੀਂ ਕਿਤੇ ਜੀ, ਨਾ ਹੀ ਮੇਰਾ ਦਫ਼ਤਰ ਵੀ ਕਿਰਾਏ ਤੇ ਹੈ, ਘਰ ਵੀ ਕਿਰਾਏ ਤੇ ਹੈ ਜੀ।
ਦਫ਼ਤਰ ਵੀ ਕਿਰਾਏ ਤੇ ਆ, ਕੋਠੀ ਵੀ ਕਿਰਾਏ ਤੇ।
ਮੇਰਾ ਮਕਸਦ ਨਾਭੇ ਦੀ ਸੰਗਤ ਨੇ ਜਿਹੜਾ ਇਤਿਹਾਸ ਰਚਿਆ, ਮੇਰਾ ਮਕਸਦ ਹੈ ਨਾਭੇ ਦੀ ਸੇਵਾ ਕਰਨ ਦਾ, ਉਹ ਅਸੀਂ ਸੇਵਾ ਕਰ ਰਹੇ ਹਾਂ। ਬਾਕੀ ਉਹ ਕਿਉਂਕਿ ਜ਼ਿਆਦਾ ਪੁਰਾਣੇ ਹੋ ਜਾਂਦੇ, ਕਈ ਵਾਰੀ ਬਾਹਲੀ ਸਿਆਸਤ ਤੇਜ਼ ਕਰਨ ਦੀ ਕੋਸ਼ਿਸ਼ ਕਰਦੇ, ਰਾਜਨੀਤੀ ਚੱਲਦੀ ਸਹਿਜ ਸੁਭਾਅ 'ਚ, ਰਾਜਨੀਤੀ ਚੱਲਦੀ ਹੈ ਇਮਾਨਦਾਰੀ ਨਾਲ, ਅੱਛੇ ਤਰੀਕੇ ਨਾਲ।
ਹੁਣ ਜਸਦੀਪ ਖੰਨਾ ਇਹਨੂੰ ਜ਼ਿੰਮੇਵਾਰੀ ਦੇਤੀ, ਕੀ ਆਸ ਰੱਖਦੇ ਹੋ? ਨੌਜਵਾਨ ਮੁੰਡਾ ਹੈ, ਛੋਟੀ ਉਮਰ ਦਾ, ਪਹਿਲੀ ਵਾਰੀ ਕੌਂਸਲਰ ਬਣਿਆ ਸੀ, ਪਹਿਲੀ ਵਾਰੀ ਤੁਸੀਂ ਪ੍ਰਧਾਨ ਬਣਾ।
ਦੇਖੋ, ਇਹਨਾਂ ਦੇ ਪਿਤਾ ਜੀ ਅਮਰਦੀਪ ਖੰਨਾ ਸਾਹਿਬ ਪੰਜ ਛੇ ਵਾਰ ਕੌਂਸਲਰ ਰਹੇ ਨੇ, ਚੇਅਰਮੈਨ ਰਹੇ ਨੇ ਇੰਪਰੂਵਮੈਂਟ ਟਰਸਟ ਦੇ, ਲੰਮਾ ਤਜਰਬਾ ਉਹਨਾਂ ਦਾ, ਤੇ ਉਹਨਾਂ ਦੇ ਇਹ ਬੇਟੇ ਨੇ, ਤੇ ਉਹਨਾਂ ਦੀ ਦਿੱਖ ਨੂੰ ਦੇਖਦੇ ਹੋਏ ਦੂਸਰੀ ਗੱਲ ਇਹ ਹੈ ਕਿ ਇਹ ਮੀਤ ਪ੍ਰਧਾਨ ਨੇ, ਪਿਛਲੇ ਇੱਕ ਸਾਲ ਤੋਂ ਕੰਮ ਕਰ ਰਹੇ ਆ, ਨੌ ਦਸ ਮਹੀਨਿਆਂ ਤੋਂ ਕੰਮ ਕਰ ਰਹੇ, ਤਾਂ ਬਣਦਾ ਹੀ ਇਹਨਾਂ ਦਾ ਸੀਗਾ। ਜਦੋਂ ਸੀਨੀਅਰ ਮੀਤ ਪ੍ਰਧਾਨ ਨੇ ਕਿਹਾ ਕਿ ਮੈਂ ਫਿਜ਼ੀਕਲੀ ਅਸੀਂ ਪਰਿਵਾਰਕ ਕੁਛ ਘਰੇਲੂ ਸਮੱਸਿਆ ਕਰਕੇ ਅਸੀਂ ਨਹੀਂ ਅੱਗੇ ਕੰਮ ਕਰਨਾ ਚਾਹੁੰਦੇ, ਤਾਂ ਫਿਰ ਇਹਨਾਂ ਦਾ ਹੀ ਬਣਦਾ ਸੀਗਾ ਜੀ, ਫਿਰ ਇਹਨਾਂ ਨੂੰ ਮੌਕਾ ਦਿੱਤਾ ਆਪਾਂ ਨੇ।
ਹੁਣ ਕਿੰਨੀ ਕੁ ਆਸ ਹੈ ਵੀ ਵੱਡਾ ਕੰਮ ਨਗਰ ਕੌਂਸਲ ਦੇ ਬਕਾਇਆ ਨੇ, ਟੈਂਡਰ ਵੀ ਲੱਗਣ ਵਾਲੇ, ਵੀ ਜਸਦੀਪ ਖੰਨਾ ਜ਼ਿੰਮੇਵਾਰੀ ਸਾਂਭਣ?
ਸਾਰੇ ਕੰਮ ਹੋਣਗੇ ਜੀ, ਹਰੇਕ ਵਾਰਡ ਦਾ ਸਾਰਾ ਕੰਮ। ਔਰ ਇਸ ਮਹੀਨੇ ਦੀ ਪੰਦਰਾਂ ਤਰੀਕ ਤੋਂ ਹੁਣ ਅਸੀਂ ਬਿਜ਼ੀ ਹਾਂ ਜੀ ਤਰਨਤਾਰਨ ਇਲੈਕਸ਼ਨ 'ਚ, ਗਿਆਰਾਂ ਨੂੰ ਵੋਟਾਂ ਪੈ ਜਾਣੀਆਂ, ਚੌਦਾਂ ਨੂੰ ਰਿਜ਼ਲਟ ਆਣਾ। ਪੰਦਰਾਂ ਤਰੀਕ ਤੋਂ ਬਾਅਦ ਮੈਂ ਆਫੀਸ਼ੀਅਲੀ ਤੌਰ ਤੇ ਵਾਰਡ ਦੇ ਇੰਚਾਰਜ ਡਿਕਲੇਅਰ ਕਰ ਦੇਣੇ ਵੀ ਆਹ ਬੰਦੇ ਸਾਡੇ ਵਾਰਡ 'ਚ ਕੰਮ ਕਰਨਗੇ ਜੀ, ਜਿਹੜੇ ਚੰਗੇ ਕੰਮ ਕਰਨਗੇ। ਇਹਦਾ ਮਤਲਬ ਇਹ ਨਹੀਂ ਇੰਚਾਰਜ ਲੱਗ ਗਿਆ ਤਾਂ ਟਿਕਟ ਪੱਕੀ ਹੈ ਜੀ। ਜਿਹੜਾ ਚੰਗਾ ਕੰਮ ਕਰੂਗਾ ਜੀ, ਜਿਹੜੇ ਪੁਰਾਣੇ ਸਾਡੇ ਕੌਂਸਲਰ ਭਰਾ ਚੰਗੇ ਨੇ ਜੀ, ਉਹਨਾਂ ਨੂੰ ਦੁਬਾਰਾ ਰਿਪੀਟ ਕਰਾਂਗੇ। ਜੇ ਕੋਈ ਜ਼ਿਆਦਾ ਮਤਲਬ ਕਰਦੇ ਨੇ ਜੀ, ਜਿਨ੍ਹਾਂ ਤੇ ਨਹੀਂ ਵਿਸ਼ਵਾਸ, ਉਹਨਾਂ ਨੇ ਮਤਲਬ ਆਪਣਾ ਵਿਸ਼ਵਾਸ ਨਹੀਂ ਬਣਾਇਆ ਮੇਰੇ ਨਾਲ, ਤੇ ਉਹਨਾਂ ਤੋਂ ਮਾਫੀ ਚਾਹਾਂਗੇ ਜੀ। ਫਿਰ ਉੱਥੇ ਉਹਦੀ ਜਗ੍ਹਾ ਨਵਾਂ ਉਮੀਦਵਾਰ ਦੇਵਾਂਗੇ ਜਿਹੜਾ ਨਵਾਂ ਵਾਰਡ ਦੇਖੂਗਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ।
ਖੰਨਾ ਜੀ, ਮਿਲੀ ਹੈ, ਕਿਵੇਂ ਦੇਖਦੇ ਹੋ?
ਮੈਂ ਤਾਂ ਜੀ
ਐਮਐਲਏ ਸਾਹਿਬ ਕਹਿੰਦੇ ਵੀ ਖੰਨਾ ਸਾਹਿਬ ਦੀ ਤਜਰਬੇ ਨੂੰ ਦੇਖ ਕੇ ਦਿੱਤੀ ਹੈ ਬੇਟੇ ਨੂੰ।
ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਜੀ, ਮਾਨ ਸਾਹਿਬ ਦਾ ਸ਼ੁਕਰ ਕਰਦਾ, ਜਿਨ੍ਹਾਂ ਨੇ ਮੇਰੇ ਬੇਟੇ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਅੱਜ ਐਕਟਿੰਗ ਪ੍ਰਧਾਨ ਬਣਾਇਆ। ਔਰ ਜਿੰਨਾ ਸਾਡਾ ਤਜਰਬਾ, ਅਸੀਂ ਪੂਰੀ ਤਨ ਮਨ ਧਨ ਨਾਲ ਨਗਰ ਕੌਂਸਲ ਦੀ ਸੇਵਾ ਕਰਾਂਗੇ। ਜਿਹੜੇ ਕੰਮ ਪਏ ਨੇ, ਜਿੰਨੀ ਸਾਨੂੰ ਸਮਾਂ ਮਾਨ ਸਾਹਿਬ ਦੇਣਗੇ, ਅਸੀਂ ਦੋ ਸੌ ਪਰਸੈਂਟ ਉਹ ਕੰਮ ਕਰਾਂਗੇ।
ਜਸਦੀਪ ਜੀ, ਕਿਵੇਂ ਦੇਖਦੇ ਹੋ, ਜ਼ਿੰਮੇਵਾਰੀ ਵੱਡੀ ਮਿਲੀ ਹੈ ਬਾਪੂ ਦੇ ਤਜਰਬੇ ਨਾਲ?
ਇੱਕ ਮਿੰਟ ਬਾਅਦ ਫੋਟੋ ਖਿਚਾਣੀ ਹੈ।
ਨਹੀਂ, ਇਹ ਨਾਲ ਲੱਗ ਕੇ ਸਭ ਕੁਝ ਹੋਊਗਾ। ਐਮ ਐਲ ਏ ਸਾਹਿਬ ਨਾਲ ਨੇ, ਜਿਹੜੇ ਐਮ ਸੀ ਭਰਾ ਨੇ ਸਾਡੇ ਬਾਈ ਤੇ ਬਾਈ, ਉਹ ਸਭ ਨਾਲ ਨੇ ਸਾਡੇ, ਕੋਈ ਐਸੀ ਗੱਲ ਨਹੀਂ।
ਸਾਰੇ ਨਾਲ ਨੇ।
ਸਾਰੇ ਕੰਮ ਪਹਿਲ ਦੇ ਆਧਾਰ 'ਤੇ ਸਾਰਿਆਂ ਦੇ ਹੀ ਹੋਣਗੇ।
ਸੁਣਿਆ ਤੁਸੀਂ ਕਲੀਅਰ, ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਨਾਭੇ ਦੇ ਅੰਦਰ ਮਿੱਠਾ ਤੇਜ਼ ਦਾ ਅਰਥ ਨੇ ਜਿਹੜੇ ਉਹ ਵੀ ਕਲੀਅਰ ਦੱਸੇ ਗਏ ਨੇ ਵੀ ਕਿਹੜੇ ਕਿਹੜੇ ਕੌਂਸਲਰ ਮਿੱਠਾ ਤੇਜ਼ ਦੀ ਗੱਲ ਕਰਦੇ ਸੀ। ਤੁਹਾਡੀ ਗੱਲਬਾਤ ਕਰਵਾਈ ਹੈ। ਨਗਰ ਕੌਂਸਲ ਨਾਭਾ ਦੇ ਜਸਦੀਪ ਸਿੰਘ ਖੰਨਾ ਨੇ ਜਿਹੜੇ ਕਾਰਜਕਾਰੀ ਪ੍ਰਧਾਨ ਬਣੇ ਨੇ, ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਆਉਣ ਵਾਲੇ ਸਮੇਂ 'ਚ ਨਗਰ ਕੌਂਸਲ 'ਚ ਬੈਠ ਕੇ ਪ੍ਰਧਾਨਗੀ ਦੀ ਕੁਰਸੀ ਸੰਭਾਲਣ ਉਪਰੰਤ ਕੰਮ ਕਰਨ ਵਾਲੇ ਨੇ ਔਰ ਲੋਕਾਂ ਦੀ ਕੀ ਮੰਗ ਹੈ। ਖੰਨਾ ਜੀ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ, ਪ੍ਰਧਾਨ ਬਣੇ ਹੋ।
ਤੁਹਾਨੂੰ ਜ਼ਿਆਦਾ ਜੀ।
ਕੀ ਕੰਮ ਨੇ ਜਿਹੜੇ ਨਗਰ ਕੌਂਸਲ 'ਚ ਪ੍ਰਧਾਨਗੀ ਦੀ ਕੁਰਸੀ ਤੇ ਬੈਠ ਕੇ ਕਰੋਗੇ ਤੁਸੀਂ?
ਕੰਮ ਜਿਹੜੇ ਵੀ ਪੈਂਡਿੰਗ ਚੱਲ ਰਹੇ ਨੇ, ਚਾਹੇ ਉਹ ਸੀ ਸੀ ਟੀ ਵੀ ਦੇ ਹੋਣ, ਚਾਹੇ ਉਹ ਡੋਰ ਟੂ ਡੋਰ ਕਲੈਕਸ਼ਨ ਹੋਵੇ, ਚਾਹੇ ਕਿਸੇ ਵੀ ਪ੍ਰਕਾਰ ਦੀ ਕੋਈ ਪ੍ਰੋਬਲਮ ਸ਼ਹਿਰ 'ਚ ਹੋਵੇ, ਚਾਹੇ ਲਾਅ ਐਂਡ ਆਰਡਰ ਦੀ ਹੈ, ਸਾਰੇ ਪਹਿਲ ਦੇ ਆਧਾਰ 'ਤੇ ਹੋਣਗੇ।
ਸਫਾਈ ਦਾ ਬਹੁਤ ਬੁਰਾ ਹਾਲ ਹੈ, ਕਿਵੇਂ ਦੇਖਦੇ ਹੋ?
ਨਹੀਂ, ਚਲੋ ਜੋ ਪਹਿਲਾਂ ਲੰਘ ਗਈ ਚੀਜ਼ ਉਹ ਤਾਂ ਆਪਾਂ ਹੁਣ ਕਰ ਨਹੀਂ ਸਕਦੇ। ਮਤਲਬ ਜੋ ਹੋਊਗਾ ਪਹਿਲ ਦੇ ਆਧਾਰ 'ਤੇ, ਜਿੰਨਾ ਕੁ ਮੇਰੇ ਤੋਂ ਹੋ ਸਕੂਗਾ, ਮੈਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਇੱਥੇ ਆਫਿਸ 'ਚ ਦੇ ਕੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ।
ਨਹੀਂ।